ਬੀਤੇ ਦਿਨ ਆਈ ਬਾਰਿਸ਼ ਦੇ ਕਾਰਨ ਗਰੀਬ ਲੋਕਾਂ ਤੇ ਕਹਿਰ ਵਰ ਕੇ ਬਾਰਿਸ਼ ਵਾਪਰੀ ਹੈਗੀ ਆ। ਜਿਹੜੀ ਖਬਰ ਅਸੀਂ ਤੁਹਾਨੂੰ ਹੁਣ ਕਰਨ ਲੱਗੇ ਹਾਂ, ਇੱਕ ਅਤੀ ਗਰੀਬ ਪਰਿਵਾਰ ਹੈਗਾ, ਕਿਸੇ ਤਰੀਕੇ ਸੱਟ ਲੱਗ ਜਾਂਦੀ ਹੈ ਤੇ ਉਹ ਵਿਅਕਤੀ ਕੁਝ ਕਰ ਵੀ ਨਹੀਂ ਸਕਦਾ, ਪਰ ਉਸਦੇ ਮਕਾਨ ਜਿਹੜਾ ਹੈ, ਆਈ ਬਾਰਿਸ਼ ਦੇ ਕਾਰਨ ਡਿੱਗ ਚੁੱਕਿਆ। ਛੱਤ ਤੁਸੀਂ ਦੇਖ ਸਕਦੇ ਹੋ, ਤਰੇੜਾਂ ਜਿਹੜੀਆਂ ਮਕਾਨ ਨੂੰ ਪਈਆਂ ਹੋਈਆਂ, ਅਜੇ ਵੀ ਜੇ ਅਸੀਂ ਅੰਦਰ ਖੜ੍ਹੇ ਤਾਂ ਕੋਈ ਚੀਜ਼ ਵੀ ਡਿੱਗ ਸਕਦੀ ਹੈ। ਤੇ ਮੰਜੇ ਤੱਕ ਜਿਹੜੇ ਆ ਆਈ ਬਾਰਿਸ਼ ਦੇ ਕਾਰਨ ਮੰਜੇ ਵੀ ਟੁੱਟ ਗਏ। ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਬਣ ਗਏ। ਬਾਰਿਸ਼ ਦੇ ਕਾਰਨ ਇੱਕ ਨਹੀਂ, ਇੱਕ ਕਮਰਾ ਇਹ ਡਿੱਗਿਆ। ਜਦੋਂ ਪਹਿਲੀ ਬਾਰਿਸ਼ ਆਈ ਹੈ, ਉਸ ਸਮੇਂ ਵੀ ਇਹਨਾਂ ਦਾ ਫੋਨ ਆਇਆ ਸੀ ਤੇ ਇੱਕ ਕਮਰਾ ਇਹਨਾਂ ਦਾ ਉਸ ਤੋਂ ਪਹਿਲੇ ਡਿੱਗ ਚੁੱਕਿਆ ਸੀ। ਇੱਕ ਇੱਧਰ ਡਿੱਗਿਆ ਤੇ ਇੱਕ ਕਮਰਾ ਉਹ ਡਿੱਗ ਗਿਆ। ਦੋ ਕਮਰੇ ਸੀ, ਬਾਰਿਸ਼ ਦੇ ਕਾਰਨ ਦੋਵੇਂ ਕਮਰੇ ਢਹਿ ਢੇਰੀ ਹੋ ਗਏ, ਜਿਸ ਕਰਕੇ ਹੁਣ ਸਿਰ ਤੇ ਅਸ਼ਿਆਨਾ ਵੀ ਨਹੀਂ ਰਿਹਾ, ਸਿਰ ਤੇ ਛੱਤ ਵੀ ਨਹੀਂ ਰਹੀ, ਸਿਰ ਲੁਕਾਉਣ ਲਈ ਜਗ੍ਹਾ ਨਹੀਂ ਰਹੀ। ਸਾਹਮਣੇ ਇਹਨਾਂ ਦਾ ਕੱਚਾ ਮਕਾਨ ਜ਼ਰੂਰ ਹੈ, ਦੂਜੇ ਪਾਸੇ ਮੈਂ ਤੁਹਾਨੂੰ ਦਿਖਾ ਦਿੰਦਾ, ਉਸ ਕੱਚੇ ਮਕਾਨ 'ਚੋਂ ਰਹਿ ਕੇ ਗੁਜ਼ਾਰਾ ਜ਼ਰੂਰ ਕਰ ਰਹੇ ਆ। ਭਾਈ ਸਾਹਿਬ, ਨਾਮ ਕੀ, ਆਪਾਂ ਕਿਸ ਜਗ੍ਹਾ ਤੇ ਖੜ੍ਹੇ ਆ?
ਹਰਮੇਸ਼ ਸਿੰਘ ਜੀ, ਕੱਚੇ ਥਾਂ ਤੇ ਖੜ੍ਹੇ ਆਂ, ਜੋ ਬਸਤੀ ਨਾਰਿਆਂ ਵਾਲੀ ਰਹਿਣ ਵਾਲੇ ਆਂ ਜੀ। ਬਹੁਤ ਗਰੀਬ ਹੈ, ਤਿੰਨ ਚਾਰ ਲੜਕੀਆਂ, ਤਿੰਨ ਲੜਕੀਆਂ ਦਾ ਕਮੇਟੀ 'ਚ ਵਿਆਹ ਕੀਤਾ ਜੀ। ਬਹੁਤ ਮੁਸ਼ਕਲ ਹੋਈ ਪਈ ਹੈ, ਕਮਰੇ ਪਾਉਣ ਦੀ ਗੁੰਜਾਇਸ਼ ਨਹੀਂ ਹੈਗੀ ਜੀ। ਤੇ ਮੈਨੂੰ ਸਹੂਲਤ ਕੀਤੀ ਜਾਵੇ ਵੱਧ ਤੋਂ ਵੱਧ, ਬਹੁਤ ਮਿਹਰਬਾਨੀ ਹੈ ਜੀ।
ਕਿੰਨੇ ਬੱਚੇ ਆ ਤੇਰੇ ਕੋਲ?
ਮੇਰੇ ਬੱਚੇ ਪੰਜ ਬੱਚੇ ਆ ਜੀ।
ਪੰਜ ਬੱਚੇ।
ਚਾਰ ਲੜਕੀਆਂ, ਇੱਕ ਮੁੰਡਾ ਛੋਟਾ ਹੈ ਜੀ, 12 ਸਾਲ ਦਾ।
ਕਿੰਨੀਆਂ ਲੜਕੀਆਂ ਵਿਆਹਤੀਆਂ?
ਤਿੰਨ ਵਿਆਹਤੀਆਂ ਜੀ, ਕਮੇਟੀ 'ਚ ਵਿਆਹ ਕੀਤਾ ਹੈ ਜੀ।
ਕਮੇਟੀ 'ਚ ਵਿਆਹ ਕੀਤਾ।
ਹਾਂਜੀ।
ਕੀ ਮੰਗ ਕੀ ਤੇਰੀ ਹੈਗੀ ਹੈ, ਜਿਵੇਂ ਬਾਰਿਸ਼ ਆਈ, ਤੇਰੀ ਛੱਤ ਡਿੱਗ ਗਈ?
ਮੈਨੂੰ ਮੰਗ ਏ ਕੋਈ ਸਹੂਲਤ ਪੈਸਿਆਂ ਦੀ ਵੀ, ਕਮਰਾ ਮਿਲ ਜਾਵੇ, ਪੈਸੇ ਮਿਲ ਜਾਣ ਬਹੁਤ ਵੱਧ ਤੋਂ ਵੱਧ, ਮੈਂ ਦੋ ਕਮਰੇ ਖੜ੍ਹੇ ਕਰ ਲਵਾਂ, ਸਿਰ ਲੁਕੋ ਲਵਾਂ ਆਪਦਾ। ਤੰਬੂ 'ਚ ਮੇਰਾ ਗੁਜ਼ਾਰਾ ਨਹੀਂ ਹੋ ਸਕਦਾ। ਮੈਨੂੰ ਟੈਨਸ਼ਨ ਵੀ ਸਾਰੇ ਪਰਿਵਾਰ ਨੂੰ ਵਧੀ ਪਈ ਏ, ਰੋਂਦੇ ਵੀ ਪਏ ਨੇ, ਬਹੁਤ ਮੁਸ਼ਕਲ ਆਈ ਪਈ ਏ ਜੀ।
ਇਹ ਤੁਹਾਡੇ ਧਰਮ ਪਤਨੀ ਨੇ?
ਹਾਂਜੀ, ਘਰ ਵਾਲੇ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿੰਦੇ ਆ ਵੀ ਸਾਡੇ ਸਿਰ ਲੁਕਾਉਣ ਨੂੰ ਜਗ੍ਹਾ ਬਣ।
ਦੇਖ ਸਕਦੇ ਹੋ, ਸ਼ਬਦ ਨਹੀਂ ਹੈਗਾ ਜ਼ਬਾਨ ਦੇ ਵਿੱਚ। ਸ਼ਬਦ ਨਾ ਹੋਣ ਦਾ ਕਾਰਨ ਹੈ, ਜਦੋਂ ਛੱਤ ਡਿੱਗ ਜਾਏ, ਘਰ ਦਾ ਮਕਾਨ ਡਿੱਗ ਗਿਆ, ਬਾਰਿਸ਼ ਦੇ ਕਾਰਨ ਗਰੀਬ ਦਾ ਸ਼ਿਆਨਾ ਡਿੱਗ ਗਿਆ, ਘਰ ਦੇ ਹਾਲਾਤ ਅਜਿਹੇ ਹੋ ਗਏ, ਬੋਲਣ ਜੋਗੇ ਸ਼ਬਦ ਨਹੀਂ ਰਹਿ ਗਏ। ਕਿਉਂ? ਕਿਉਂਕਿ ਗਰੀਬ ਦੀ ਇੱਕ ਸਿਰ ਦੀ ਛੱਤ ਹੁੰਦੀ ਹੈ। ਸੱਟ ਵੀ ਬਾਈ ਹੋਰਾਂ ਦੇ ਲੱਗੀ ਹੋਈ ਹੈ, ਪਰਿਵਾਰ ਵੀ ਵੱਡਾ ਸੀ, ਚਾਰ ਬੇਟੀਆਂ ਇੱਕ ਬੇਟਾ ਹੈ, ਤਿੰਨ ਬੇਟੀਆਂ ਵਿਆਹਤੀਆਂ, ਉਹ ਵੀ ਔਖਿਆਂ ਸੌਖਿਆਂ ਕਮੇਟੀ 'ਚ ਵਿਆਹੀਆਂ। ਪਰ ਹੁਣ ਹਾਲਾਤ ਤੁਸੀਂ ਦੇਖ ਲਓ ਇਸ ਘਰ ਦੇ ਕੀ ਹੈਗੇ ਆ। ਇੱਕ ਬੇਨਤੀ, ਇੱਕ ਅਪੀਲ ਜਿਹੜੀ ਅਸੀਂ ਵੀ ਲਾਈਵ GURUHARSAHAI team ਵੱਲੋਂ ਕਰ ਦਿੰਦੇ ਹੈਗੇ ਆ, ਇਹਨਾਂ ਪਰਿਵਾਰਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਨਾਰੇ ਵਾਲਾ ਝੁੱਗੇ ਪੈਂਦੇ ਆ। ਇਹ ਪਿੰਡ ਜਵਾਈ ਸਿੰਘ ਵਾਲੇ ਦੇ ਲਾਗੇ ਜਿਹੜੇ ਨਾਰੇ ਵਾਲੇ ਝੁੱਗੇ ਆ, ਉੱਥੋਂ ਦੇ ਵਸਨੀਕ ਨੇ, ਜਿਨ੍ਹਾਂ ਦਾ ਆਪਦੇ ਘਰ ਦੇ ਉੱਪਰ ਛੱਤ ਵੀ ਨਹੀਂ ਰਹੀ। ਇਹਨਾਂ ਲੋਕਾਂ ਦੀ ਜਿੰਨੇ ਲੋਕ ਸਮਾਜ ਸੇਵੀ ਹੈਗੇ ਆ, ਮਦਦ ਕਰ ਸਕਦੇ ਆ। ਬਾਈ ਕੋਲ ਨੰਬਰ ਪੁੱਛ ਲੈਣਾ, ਮੋਬਾਈਲ ਨੰਬਰ ਹੈਗਾ ਤੇਰੇ ਕੋਲ?
ਹਾਂਜੀ, ਹੈਗਾ ਜੀ।
ਬੋਲ ਦਿਓ, ਨੰਬਰ ਕੀ ਹੈ?
99143 ਜੀ, 92701 ਜੀ।
99143 92 701, 99143 92701 ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਤੇ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ।
701 ਜੀ।
ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਇਸ ਗਰੀਬ ਪਰਿਵਾਰ ਦੇ ਦੁੱਖ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ ਹੈਗਾ, ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ। ਦੇਖਦੇ ਰਹੋ GURUHARSAHAI LIVE।